ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਰਾਜਧਾਨੀ ਦਿੱਲੀ ਤੋਂ, ਜਿੱਥੇ Bollywood ਸਟਾਰ Sunny Deol ਭਾਰਤੀ ਜਨਤਾ ਪਾਰਟੀ 'ਚ ਸ਼ਾਮਿਲ ਹੋ ਗਏ ਨੇ। Sunny Deol ਦੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੋਂ ਬਾਅਦ ਕਿਆਸ ਲਗਾਏ ਜਾ ਰਹੇ ਨੇ ਕਿ Sunny Deol Gurdaspur ਤੋਂ ਚੋਣ ਲੜ ਸਕਦੇ ਨੇ। Gurdaspur ਸੀਟ ਤੇ Congress ਦੇ Sunil Jakhar ਚੋਣ ਮੈਦਾਨ 'ਚ ਖੜੇ ਨੇ। ਜਾਖੜ ਨੇ ਜਿਮਨੀ ਚੋਣਾਂ 'ਚ ਇੱਥੇ ਆਪਣੀ ਜਿੱਤ ਦਰਜ ਕਰਵਾਈ ਸੀ। 2014 ਦੀ ਲੋਕ ਸਭਾ ਚੋਣ 'ਚ ਮਰਹੂਮ ਅਦਾਕਾਰ Vinod Khanna ਨੇ Gurdaspur ਤੋਂ ਸੀਟ ਤੇ ਜਿੱਤ ਦਰਜ ਕੀਤੀ ਸੀ। 27 ਅਪ੍ਰੈਲ ਨੂੰ Vinod Khanna ਦੀ ਮੌਤ ਤੋਂ ਬਾਅਦ Congress ਵੱਲੋਂ ਜਾਖੜ ਨੇ ਇਹ ਚੋਣ ਜਿੱਤੀ ਸੀ। ਦੱਸ ਦਈਏ ਕਿ Vinod Khanna ਇਸ ਸੀਟ ਤੋਂ 3 ਵਾਰ ਸਾਂਸਦ ਰਹਿ ਚੁੱਕੇ ਸੀ। ਹੁਣ ਇੱਕ ਵਾਰ ਫਿਰ ਤੋਂ BJP ਸੀਟ ਤੋਂ Bollywood ਸਟਾਰ ਨੂੰ ਚੋਣ ਮੈਦਾਨ 'ਚ ਉਤਾਰਨ ਜਾ ਰਹੀ ਹੈ। ਉਧਰ Sunny Deol ਦੀ ਮਤਰੇਈ ਮਾਂ Hema Malini ਵੀ BJP ਵੱਲੋਂ ਮਥੁਰਾ ਤੋਂ ਚੋਣ ਲੜ ਰਹੀ ਹੈ, ਜਿਨ੍ਹਾਂ ਦਾ ਚੋਣ ਪ੍ਰਚਾਰ ਖੁਦ Dharminder ਕਰ ਰਹੇ ਨੇ। Bureau report, Punjabi Lok Channel.